ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਸੋਹਣੀਆਂ ਸੋਹਣੀਆਂ ਤੇ ਨਵੀਆਂ ਨਵੀਆਂ ਬੋਲੀਆਂ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬੋਲੀਆਂ ਜ਼ਰੂਰ ਪਸੰਦ ਆਉਣਗੀਆਂ ਤੇ ਮੇਰੀਆਂ ਭੈਣਾਂ ਗਿੱਧੇ ਵਿੱਚ ਇਹ ਬੋਲੀਆਂ ਜ਼ਰੂਰ ਪਾਉਣਗੀਆਂ। ਲਓ ਜੀ, ਮਾਣੋ ਆਨੰਦ ਬੋਲੀਆਂ ਦਾ।
ਟੋਰ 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 ਮੇਰੀ ਕਿੰਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਕਿੰਨੇ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਕਿੰਨੇ ਖਿੱਚ ਲਈ, ਪਤੰਗ ਵਾਲੀ ਡੋਰ। ਟੋਰ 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 ਮੇਰੀ ਮਾਹੀਏ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਮਾਹੀਏ ਖਿੱਚ ਲਈ, ਪਤੰਗ ਵਾਲੀ ਡੋਰ ਮੇਰੀ ਮਾਹੀਏ ਖਿੱਚ ਲਈ, ਪਤੰਗ ਵਾਲੀ ਡੋਰ। ਜੇ ਮੁੰਡਿਆ ਵੇ ਤੇਰੇ ਬਲਦ ਤਿਹਾਏ, ਜੇ ਮੁੰਡਿਆ ਵੇ ਤੇਰੇ ਬਲਦ ਤਿਹਾਏ, ਪਾਣੀ ਪਿਆ ਲੈ ਹੋਰ ਮੁੰਡਿਆ ਵੇ ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ ਵੇ ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ ਵੇ ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ। ਜੇਠ ਮੇਰੇ ਦੇ ਪੰਜ ਸੱਤ ਕੋਠੇ ਅੱਡੀ ਮਾਰ ਕੇ ਢਾਹੁਣੀ ਆਂ, ਜੇਠ ਮੇਰੇ ਦੇ ਪੰਜ ਸੱਤ ਕੋਠੇ ਅੱਡੀ ਮਾਰ ਕੇ ਢਾਹੁਣੀ ਆਂ। ਚੱਲ ਬੱਗਿਆਂ ਦੀ, ਚੱਲ ਬੱਗਿਆਂ ਦੀ ਸੜਕ ਬਣਾਉਣੀ ਆ, ਚੱਲ ਬੱਗਿਆਂ ਦੀ, ਚੱਲ ਬੱਗਿਆਂ ਦੀ ਸੜਕ ਬਣਾਉਣੀ ਆ, ਚੱਲ ਬੱਗਿਆਂ ਦੀ, ਚੱਲ ਬੱਗਿਆਂ ਦੀ ਸੜਕ ਬਣਾਉਣੀ ਆ। ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਗੜਵੀ ਲੈ ਗਿਆ ਕਾਂ। ਛੱਪੜ ਕੰਢੇ ਮੈਂ ਭਾਂਡੇ ਮਾਂਜਾਂ, ਗੜਵੀ ਲੈ ਗਿਆ ਕਾਂ। ਗੜਵੀ ਸੁੱਟ ਕਾਵਾਂ ਭਜਨ ਕੌਰ ਮੇਰਾ ਨਾਂ, ਗੜਵੀ ਸੁੱਟ ਕਾਵਾਂ ਭਜਨ ਕੌਰ ਮੇਰਾ ਨਾਂ, ਗੜਵੀ ਸੁੱਟ ਕਾਵਾਂ ਭਜਨ ਕੌਰ ਮੇਰਾ ਨਾਂ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਧਾਗੇ ਟੁੱਟ ਗਏ ਚਾਰ, ਧਾਗੇ ਟੁੱਟ ਗਏ ਚਾਰ। ਨੀ ਇੱਕ ਮੇਰੀ ਨਣਦ ਬੁਰੀ, ਨੀ ਇੱਕ ਮੇਰੀ ਨਣਦ ਬੁਰੀ, ਨਣਦੋਈਆ ਥਾਣੇਦਾਰ। ਇੱਕ ਮੇਰੀ ਨਣਦ ਬੁਰੀ, ਨਣਦੋਈਆ ਥਾਣੇਦਾਰ। ਇੱਕ ਮੇਰੀ ਨਣਦ ਬੁਰੀ, ਨਣਦੋਈਆ ਥਾਣੇਦਾਰ। ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ, ਕਦੇ ਨਾ ਖਾਧਾ ਵੇ ਕੜਾਹ ਕਰਕੇ ਛੱਡ ਗਿਓ ਜ਼ਾਲਮਾ ਵੇ ਵਿਆਹ ਕਰਕੇ, ਛੱਡ ਗਿਓ ਜ਼ਾਲਮਾ ਵੇ ਵਿਆਹ ਕਰਕੇ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਅੰਬ ਡੱਕਰੇ। ਨੀ ਸਮਝਾ ਲੈ ਸੱਸੀਏ, ਪੁੱਤ ਖਾਵੇ ਬੱਕਰੇ। ਨੀ ਸਮਝਾ ਲੈ ਸੱਸੀਏ, ਪੁੱਤ ਖਾਵੇ ਬੱਕਰੇ। ਨੀ ਸਮਝਾ ਲੈ ਸੱਸੀਏ, ਪੁੱਤ ਖਾਵੇ ਬੱਕਰੇ। ਕਦੇ ਨਾ ਖਾਧੇ ਵੇ ਮੈਂ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਧੇ ਤੇਰੇ ਰਸ ਪੇੜੇ। ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵਿਹੜੇ, ਤੂੰਬਾ ਵੱਜਦਾ ਵੇ ਜ਼ਾਲਮਾਂ ਵਿੱਚ ਵਿਹੜੇ। ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ। ਨੀ ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ। ਨੀ ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ। ਕਦੇ ਨਾ ਪਾਏ ਵੇ ਤੂੰ ਸੋਹਣੇ ਜਿਹੇ ਕੱਪੜੇ, ਕਦੇ ਨਾ ਪਾਏ ਵੇ ਤੂੰ ਸੋਹਣੇ ਜਿਹੇ ਕੱਪੜੇ, ਕਦੇ ਨਾ ਆਇਆ ਵੇ ਜਵਾਈ ਬਣ ਕੇ, ਸਾਰੀ ਉਮਰ ਲੰਘਾ ਲਈ ਵੇ ਸ਼ਦਾਈ ਬਣ ਕੇ, ਸਾਰੀ ਉਮਰ ਲੰਘਾ ਲਈ ਵੇ ਸ਼ਦਾਈ ਬਣ ਕੇ, ਸਾਰੀ ਉਮਰ ਲੰਘਾ ਲਈ ਵੇ ਸ਼ਦਾਈ ਬਣ ਕੇ। ਚਿੱਟਾ ਕੁੜਤਾ ਲਾਲ ਪਜਾਮਾ, ਇਹੋ ਸਿੰਘਾਂ ਦਾ ਬਾਣਾ। ਚਿੱਟਾ ਕੁੜਤਾ ਲਾਲ ਪਜਾਮਾ, ਇਹੋ ਸਿੰਘਾਂ ਦਾ ਬਾਣਾ। ਨੀ ਲੈ ਕੇ ਬਿਸਤਰ ਚੜ੍ਹ ਗਿਆ ਕੋਠੇ, ਲੈ ਕੇ ਬਿਸਤਰ ਚੜ੍ਹ ਗਿਆ ਕੋਠੇ, ਸਿਰ ਦੇ ਹੇਠਾਂ ਸਰ੍ਹਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ, ਮੈਂ ਪੇਕਿਆਂ ਨੂੰ ਜਾਣਾ। ਸਿੰਘ ਜੀ ਹੁਕਮ ਕਰੋ। ਆਲੂ ਗੋਭੀ ਘਿਓ ਵਿੱਚ ਤਲੀਏ, ਇਹੋ ਲਾਲ ਦਾ ਖਾਣਾ ਬਈ। ਆਲੂ ਗੋਭੀ ਘਿਓ ਵਿੱਚ ਤਲੀਏ, ਆਲੂ ਗੋਭੀ ਘਿਓ ਵਿੱਚ ਤਲੀਏ, ਇਹੋ ਲਾਲ ਦਾ ਖਾਣਾ ਬਈ। ਅੰਦਰ ਵੜਦਾ ਬਾਹਰ ਨਿਕਲਦਾ, ਅੰਦਰ ਵੜਦਾ ਬਾਹਰ ਨਿਕਲਦਾ, ਮੈਂ ਨਾ ਲਵਾਂ ਪਰਛਾਵਾਂ। ਪੁੱਛਦਾ ਮੁੰਡਿਆਂ ਨੂੰ, ਹੁਣ ਕੀ ਲਾਜ ਬਣਾਵਾਂ। ਪੁੱਛਦਾ ਮੁੰਡਿਆਂ ਨੂੰ, ਹੁਣ ਕੀ ਲਾਜ ਬਣਾਵਾਂ। ਪੁੱਛਦਾ ਮੁੰਡਿਆਂ ਨੂੰ, ਹੁਣ ਕੀ ਲਾਜ ਬਣਾਵਾਂ।
ਧੱਫਾ ਨਹੀਂਓ ਮਾਰਦਾ, ਮੁੱਕਾ ਨਹੀਂਓ ਮਾਰਦਾ, ਧੱਫਾ ਨਹੀਂਓ ਮਾਰਦਾ, ਮੁੱਕਾ ਨਹੀਂਓ ਮਾਰਦਾ, ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ ਮੂਰਖਾ ਜੱਟਾ, ਪੰਜਾਲੀ ਟੁੱਟ ਜਾਊਗੀ ਮੂਰਖਾ ਜੱਟਾ। ਪੰਜਾਲੀ ਹੋਰ ਬਣਾ ਲਊਂਗਾ, ਤੇਰਾ ਵਾਹ ਦੂੰ ਪੱਠਾ, ਪੰਜਾਲੀ ਹੋਰ ਬਣਾ ਲਊਂਗਾ, ਤੇਰਾ ਵਾਹ ਦੂੰ ਪੱਠਾ, ਪੰਜਾਲੀ ਹੋਰ ਬਣਾ ਲਊਂਗਾ, ਤੇਰਾ ਵਾਹ ਦੂੰ ਪੱਠਾ। ਤਾਰ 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 ਵੇ ਆਉਂਦੀ ਨੂੰ ਮੰਜਾ ਡਾਹ ਦੇ, ਕਬੂਤਰ ਵਰਗੀ ਨਾਰ ਵੇ ਆਉਂਦੀ ਨੂੰ ਮੰਜਾ ਡਾਹ ਦੇ, ਕਬੂਤਰ ਵਰਗੀ ਨਾਰ ਵੇ ਆਉਂਦੀ ਨੂੰ ਮੰਜਾ ਡਾਹ ਦੇ, ਕਬੂਤਰ ਵਰਗੀ ਨਾਰ। ਤਾਰ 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 ਵੇ ਕਲਕੱਤਿਓਂ ਨੇੜੇ ਹੈ ਨੀ, ਤਾਰ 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 ਵੇ ਕਲਕੱਤਿਓਂ ਨੇੜੇ ਹੈ ਨੀ, ਕਰਤਾਰੋ ਵਰਗੀ ਨਾਰ ਵੇ ਕਲਕੱਤਿਓਂ ਨੇੜੇ ਹੈ ਨੀ, ਕਰਤਾਰੋ ਵਰਗੀ ਨਾਰ ਵੇ ਕਲਕੱਤਿਓਂ ਨੇੜੇ ਹੈ ਨੀ, ਕਰਤਾਰੋ ਵਰਗੀ ਨਾਰ। ਜੇ ਮੁੰਡਿਆ ਵੇ ਤੂੰ ਹਲ ਨਹੀਂਓ ਵਾਹੁਣਾ, ਜੇ ਮੁੰਡਿਆ ਵੇ ਤੂੰ ਹਲ ਨਹੀਂਓ ਵਾਹੁਣਾ, ਅਸਾਂ ਵੀ ਨੀ ਧਰਨੀ ਦਾਲ ਮੁੰਡਿਆ ਵੇ ਰੋਟੀ।